ਹੈਲੋ ਸਟੂਡੈਂਟਸ, ਜਿਵੇਂ ਤੁਸੀਂ ਜਾਣਦੇ ਹੋ ਕਿ Master cadre ਦਾ ਐਗਜ਼ਾਮ ਜਿਹੜਾ ਆਉਣੇ ਵਾਲਾ ਆ, ਉਹਦੇ ਵਿੱਚ ਤੁਹਾਨੂੰ ਰਾਈਟਰਾਂ, ਨਾਟਕਕਾਰ, ਜੋ ਵੀ ਸਾਰਿਆਂ ਬਾਰੇ ਜਾਣਕਾਰੀ ਜਿਹੜੀ ਆ ਪੁੱਛੀ ਜਾਏਗੀ, ਹੈ ਨਾ, ਡਿਟੇਲ ਦੇ ਵਿੱਚ ਪੁੱਛੀ ਜਾਂਦੀ ਹੈ। ਇਹਨਾਂ ਦੇ ਵਿੱਚੋਂ ਅਸੀਂ ਅੱਜ ਕਰਾਂਗੇ ਨਾਨਕ ਸਿੰਘ ਬਾਰੇ, ਉਹਨਾਂ ਦੇ ਨਾਵਲਕਾਰ ਦੇ ਰੂਪ ਵਿੱਚ, ਜੋ ਵੀ ਕਹਾਣੀਕਾਰ ਦੇ ਰੂਪ ਵਿੱਚ, ਸਾਰਿਆਂ ਵਿੱਚ ਉਹ ਡਿਟੇਲ ਦੇ ਵਿੱਚ ਤੁਹਾਨੂੰ ਮੈਂ ਕਰਾਵਾਂਗੀ। ਅੱਜ ਤੋਂ ਮੈਂ ਤੁਹਾਨੂੰ ਜੋ ਵੀ ਹੈ ਤੁਹਾਡੇ ਸਿਲੇਬਸ ਦੇ ਵਿੱਚ ਉਹਨਾਂ ਦੇ ਕਵਰ ਕਰਨ ਦੀ ਕੋਸ਼ਿਸ਼ ਕਰਾਂਗੀ Master cadre ਲਈ, ਠੀਕ ਹੈ। ਤੁਸੀਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਠੀਕ ਹੈ। ਓਕੇ, ਚਲੋ ਫਿਰ ਸਟਾਰਟ ਕਰਦੇ ਹਾਂ। ਨਾਨਕ ਸਿੰਘ ਨੂੰ ਕਹਿੰਦੇ ਪੰਜਾਬੀ ਨਾਵਲ ਦਾ ਬਾਦਸ਼ਾਹ ਕਿਹਾ ਜਾ ਸਕਦਾ ਹੈ। ਜਦੋਂ ਪੁੱਛਦੇ ਆ ਨਾ ਉਹ, ਤੇ ਸਾਨੂੰ ਇੱਦਾਂ ਸ਼ਾਰਟਕਟ ਪੁੱਛਦੇ ਆ, ਬਾਦਸ਼ਾਹ ਕਿਹਨਾਂ ਨੂੰ ਕਿਹਾ ਜਾਂਦਾ ਹੈ? ਨਾਨਕ ਸਿੰਘ ਨੂੰ। ਆਪ ਦੇ ਹੱਥਾਂ ਵਿੱਚ ਹੀ ਪੰਜਾਬੀ ਨਾਵਲ ਦਾ ਮੂੰਹ ਮੁਹਾਂਦਰਾ ਲਿਸ਼ਕਿਆ ਤੇ ਆਪ ਦੀ ਤੋਰੀ ਪਰੰਪਰਾ ਤੇ ਹੀ ਪੰਜਾਬੀ ਨਾਵਲ ਪ੍ਰਫੁੱਲਤਾ ਦੇ ਮਾਰਗ ਤੇ ਪਿਆ। ਨਾਨਕ ਸਿੰਘ ਨੇ ਨਾਵਲਾਂ ਦੇ ਨਾਲ ਕਹਾਣੀਆਂ, ਕਵਿਤਾਵਾਂ ਤੇ ਸਵੈ ਜੀਵਨੀ ਦੀ ਰਚਨਾ ਵੀ ਕੀਤੀ, ਪਰ ਆਪ ਦੀ ਵਧੇਰੇ ਪ੍ਰਸਿੱਧੀ ਇੱਕ ਨਾਵਲਕਾਰ ਦੇ ਤੌਰ ਤੇ ਹੀ ਹੋਈ। ਹੇਠਾਂ ਅਸੀਂ ਆਪ ਦੀ ਸਾਹਿਤ ਸੇਵਾ ਦੇ ਵੱਖ-ਵੱਖ ਪੱਖਾਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਪਹਿਲਾਂ ਅਸੀਂ ਕਰਾਂਗੇ ਨਾਵਲਕਾਰ ਦੇ ਰੂਪ ਵਿੱਚ, ਕਿਉਂਕਿ ਉਹ ਅਲੱਗ-ਅਲੱਗ ਰੂਪ ਦੇ ਵਿੱਚ ਸਾਨੂੰ ਪਤਾ ਹੋਣਾ ਜ਼ਰੂਰੀ ਹੁੰਦਾ ਹੈ, ਠੀਕ ਹੈ। ਨਾਨਕ ਸਿੰਘ ਦੇ ਨਾਲ ਪੰਜਾਬੀ ਨਾਵਲ ਦਾ ਦੂਜਾ ਦੌਰ ਸ਼ੁਰੂ ਹੁੰਦਾ ਹੈ, ਠੀਕ ਹੈ। ਦੂਜਾ ਦੌਰ ਸ਼ੁਰੂ ਹੁੰਦਾ ਇਹਨਾਂ ਦੇ ਨਾਵਲਕਾਰ ਦੇ ਰੂਪ ਵਿੱਚ, ਇਹ ਧਿਆਨ 'ਚ ਰੱਖਣਾ। ਆਪ ਨੇ 40 ਦੇ ਲਗਭਗ ਨਾਵਲ ਪੰਜਾਬੀ ਸਾਹਿਤ ਨੂੰ ਭੇਂਟ ਕੀਤੇ। ਨਾਨਕ ਸਿੰਘ ਤੋਂ ਪੂਰਬਲੇ ਨਾਵਲ ਇਤਿਹਾਸਕ ਤੇ ਧਾਰਮਿਕ ਰੁਚੀਆਂ ਵਾਲੇ ਸਨ। ਪ੍ਰਚਾਰਵਾਦੀ ਰੰਗਾਂ ਨਾਲ ਭਰਪੂਰ ਇਹ ਨਾਵਲ ਕਲਾ ਪੱਖੋਂ ਕਮਜ਼ੋਰ ਸਨ। ਨਾਨਕ ਸਿੰਘ ਨੇ ਪਹਿਲੀ ਵਾਰੀ ਪੰਜਾਬੀ ਵਿੱਚ ਸੁਚੱਜੀ ਬਣਤਰ ਵਾਲੇ ਨਾਵਲ ਲਿਖੇ। ਆਪ ਦੇ ਨਾਵਲਾਂ ਦਾ ਪ੍ਰਮੁੱਖ ਗੁਣ ਇਹਨਾਂ ਵਿਚਲਾ ਕਹਾਣੀ ਰਸ ਹੈ। ਕਹਾਣੀ ਨੂੰ ਰੌਚਕਤਾ ਵਿੱਚ ਗੁੰਨ੍ਹ ਕੇ ਪੇਸ਼ ਕਰਨ ਦਾ ਕਮਾਲ ਆਪ ਨੂੰ ਹਾਸਲ ਹੈ। ਨਾਵਲਾਂ ਵਿੱਚ ਕਹਾਣੀ ਰਸ ਇੰਨਾ ਹੈ ਕਿ ਇੱਕ ਵਾਰ ਆਪ ਦਾ ਨਾਵਲ ਸ਼ੁਰੂ ਕਰਕੇ ਖਤਮ ਕੀਤੇ ਬਿਨਾਂ ਪਾਠਕ ਨੂੰ ਚੈਨ ਨਹੀਂ ਆਉਂਦਾ। ਆਪ ਨੇ ਵਧੇਰੇ ਕਰਕੇ ਸਮਾਜਿਕ, ਨੈਕਸਟ ਪੇਜ, ਸਮੱਸਿਆਵਾਂ ਨੂੰ ਆਪਣੇ ਨਾਵਲ ਦਾ ਵਿਸ਼ਾ ਬਣਾਇਆ। ਰਾਜਸੀ ਅਤੇ ਆਰਥਿਕ ਮਸਲਿਆਂ ਨੂੰ ਵੀ ਆਪ ਨੇ ਲਿਆ। ਨਾਨਕ ਸਿੰਘ ਦੀ ਨਾਵਲ ਕਲਾ ਨੂੰ ਤਿੰਨ ਪੜਾਵਾਂ ਵਿੱਚ ਵੰਡਿਆ ਜਾ ਸਕਦਾ ਹੈ। ਪਹਿਲਾ ਪੜਾਅ ਹੈਗਾ ਆ 1927 ਤੋਂ 1938 ਈਸਵੀ ਤੱਕ ਦਾ, ਠੀਕ ਹੈ। ਇਹ ਨਾਵਲਾਂ ਦਾ ਹੈ ਇਹਨਾਂ ਦਾ। ਇਸ ਪੜਾਅ ਦੇ ਪ੍ਰਸਿੱਧ ਜਿਹੜੇ ਆ ਨਾਵਲ ਆ, ਇਹ ਹਨ ਮਤਰੇਈ ਮਾਂ, ਕਾਲ ਚੱਕਰ, ਮਿੱਠਾ ਮੋਹਰਾ, ਪ੍ਰੇਮ ਸੰਗੀਤ ਤੇ ਚਿੱਟਾ ਲਹੂ। ਠੀਕ ਹੈ, ਇਹ ਤੁਸੀਂ ਦਿਮਾਗ ਦੇ ਵਿੱਚ ਜ਼ਰੂਰ ਰੱਖ ਲੈਣਾ। ਇਹਨਾਂ ਨਾਵਲਾਂ ਵਿੱਚ ਆਪ ਨੇ ਵਿਧਵਾ ਵਿਆਹ, ਵਿਆਹ ਸ਼ਾਦੀ ਸਮੇਂ ਦੀਆਂ ਕੁਰੀਤੀਆਂ ਤੇ ਫਜ਼ੂਲ ਖਰਚੀ, ਛੂਤ ਛਾਤ, ਧਰਮ ਅਸਥਾਨਾਂ ਦਾ ਭ੍ਰਿਸ਼ਟਾਚਾਰ, ਸਮਾਜ ਦੇ ਠੇਕੇਦਾਰਾਂ ਦੀਆਂ ਕਾਲੀਆਂ ਕਰਤੂਤਾਂ, ਉਧਾਲੇ, ਮੁਕੱਦਮੇਬਾਜ਼ੀ, ਵੱਢੀਖੋਰੀ ਆਦਿ ਨੂੰ ਵਿਸ਼ਾ ਬਣਾਇਆ ਹੈ। ਅੱਗੇ ਹੈ, ਇਹਨਾਂ ਸਮੱਸਿਆ ਨੂੰ ਆਪ ਨੇ ਸੁਧਾਰਵਾਦੀ ਦ੍ਰਿਸ਼ਟੀ ਤੋਂ ਬਿਆਨਿਆ ਹੈ। ਅੱਗੇ ਹੈ ਨਾਨਕ ਸਿੰਘ ਦੀ ਨਾਵਲ ਕਲਾ ਦਾ ਦੂਜਾ ਪੜਾਅ, ਜਿਹੜਾ 1939 ਤੋਂ 1947 ਤੱਕ ਦਾ ਹੈ। ਠੀਕ ਹੈ, ਇਹ ਦਿਮਾਗ 'ਚ ਦੂਸਰਾ ਪੜਾਅ ਜਿਹੜਾ ਪੜਾਅ ਸ਼ੁਰੂ ਹੁੰਦਾ 1939 ਤੋਂ 1947 ਤੱਕ ਦਾ ਹੈ। ਠੀਕ ਹੈ, ਇਸ ਸਮੇਂ ਵਿੱਚ ਆਪ ਨੇ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਪ੍ਰਭਾਵ ਹੇਠਾਂ ਅਫਲਾਤੂਨੀ ਪਿਆਰ ਸਿਧਾਂਤ ਨੂੰ ਨਾਵਲਾਂ ਦਾ ਵਿਸ਼ਾ ਬਣਾਇਆ। ਪਿਆਰ ਦੀ ਦੁਨੀਆ, ਧੁੰਦਲੇ ਪਰਛਾਵੇਂ, ਲਵ ਮੈਰਿਜ, ਗਰੀਬ ਦੀ ਦੁਨੀਆ, ਅੱਧ ਖਿੜਿਆ ਫੁੱਲ, ਪਵਿੱਤਰ ਪਾਪੀ, ਜੀਵਨ ਸੰਗਰਾਮ ਆਦਿ ਇਸ ਪੜਾਅ ਦੇ ਪ੍ਰਮੁੱਖ ਨਾਵਲ ਹਨ। ਨਾਨਕ ਸਿੰਘ ਦੀ ਨਾਵਲ ਕਲਾ ਦਾ ਤੀਜਾ ਜਾਂ ਤੀਸਰਾ ਪੜਾਅ ਸੁਤੰਤਰਤਾ ਦੀ ਪ੍ਰਾਪਤੀ ਦੇ ਨਾਲ 1947 ਈਸਵੀ ਤੋਂ ਸ਼ੁਰੂ ਹੁੰਦਾ ਹੈ। ਖੂਨ ਦੇ ਸੋਹਿਲੇ, ਅੱਗ ਦੀ ਖੇਡ, ਮੰਝਦਾਰ, ਚਿੱਤਰਕਾਰ, ਕਟੀ ਪਤੰਗ, ਆਦਮਖੋਰ, ਆਸਤਕ ਨਾਸਤਕ, ਕੋਈ ਹਰਿਆ ਬੂਟ ਰਹਿਓ ਰੀ, ਗਗਨ ਦਮਾਮਾ, ਵਾਜਿਓ, ਅੱਗੇ ਹੈ, ਆਦਿ ਇਸ ਪੜਾਅ ਦੇ ਪ੍ਰਸਿੱਧ ਨਾਵਲ ਹਨ। ਇਸ ਸਮੇਂ ਵਿੱਚ ਆਪ ਨੇ ਕਈ ਨਾਵਲਾਂ ਵਿੱਚ 1947 ਈਸਵੀ ਦੀ ਵੰਡ ਦੇ ਦੁਖਾਂਤ ਨੂੰ ਵੀ ਉਜਾਗਰ ਕੀਤਾ ਹੈ। ਇੱਥੇ ਅੱਪੜ ਕੇ ਆਪ ਦੀ ਦ੍ਰਿਸ਼ਟੀ ਸਮਾਜਵਾਦੀ, ਯਥਾਰਥਵਾਦੀ ਹੋ ਗਈ ਹੈ, ਪਰ ਸਮੁੱਚੇ ਰੂਪ ਵਿੱਚ ਆਪ ਇੱਕ ਆਦਰਸ਼ਵਾਦੀ ਕਿਹੜੀ ਆ ਨਾਵਲਕਾਰ ਹਨ। ਅੱਗੇ ਹੈ ਕਹਾਣੀਕਾਰ ਦੇ ਰੂਪ ਵਿੱਚ, ਜਿੱਥੇ ਕਹਿੰਦੇ ਨਾਨਕ ਸਿੰਘ ਪੰਜਾਬੀ ਨਾਵਲ ਦੇ ਦੂਜੇ ਪੜਾਅ ਦੇ ਮੋਢੀ ਹਨ, ਉੱਥੇ ਉਹ ਪੰਜਾਬੀ ਨਿੱਕੀ ਕਹਾਣੀ ਦੇ ਪਹਿਲੇ ਪੜਾਅ ਦੇ ਸਿਰ ਕੱਢ ਕਹਾਣੀਕਾਰਾਂ ਵਿੱਚੋਂ ਹਨ। ਪ੍ਰਮੁੱਖ ਰੂਪ ਵਿੱਚ ਨਾਨਕ ਸਿੰਘ ਇੱਕ ਨਾਵਲਕਾਰ ਹੈ, ਪਰ ਸ਼ੁਰੂ ਵਿੱਚ ਆਪ ਨੇ ਕਹਾਣੀਆਂ ਤੇ ਵੀ ਹੱਥ ਅਜਮਾਇਆ ਹੈ। ਆਪ ਦੀਆਂ ਕਹਾਣੀਆਂ ਦੋ ਪ੍ਰਕਾਰ ਦੀਆਂ ਹਨ, ਪੁਰਾਤਨ ਸ਼ੈਲੀ ਵਾਲੀਆਂ ਤੇ ਨਵੀਨ ਸ਼ੈਲੀ ਵਾਲੀਆਂ। ਕਹਾਣੀਆਂ ਵਿੱਚ ਆਪ ਨੇ ਸਮਾਜਿਕ ਬੁਰਾਈਆਂ, ਭਾਈਚਾਰਕ ਕੁਰੀਤੀਆਂ, ਸੱਭਿਆਚਾਰਕ ਊਣਤਾਈਆਂ ਤੇ ਰਾਜਨੀਤਿਕ ਮਜਬੂਰੀਆਂ ਨੂੰ ਵਿਸ਼ਾ ਬਣਾਇਆ ਹੈ। ਹੰਝੂਆਂ ਦੇ ਹਾਰ, ਸੱਧਰਾਂ ਦੇ ਹਾਰ, ਮਿੱਧੇ ਹੋਏ ਫੁੱਲ ਆਪ ਦੀਆਂ ਮੌਲਿਕ ਕਹਾਣੀਆਂ ਦੇ ਚੋਣਵੇਂ ਸੰਗ੍ਰਹਿ ਹਨ। ਤਸਵੀਰ ਦੇ ਦੋ ਪਾਸੇ ਆਪ ਦੀਆਂ ਅਨੁਵਾਦਿਤ ਕਹਾਣੀਆਂ ਦਾ ਸੰਗ੍ਰਹਿ ਹੈ। ਅੱਗੇ ਹੈ, ਨਾਵਲਾਂ ਵਾਂਗ ਆਪ ਦੀਆਂ ਕਹਾਣੀਆਂ ਵਿੱਚ ਵੀ ਕਹਿਰਾਂ ਦੀ ਰੌਚਕਤਾ ਹੈ। ਕਈ ਕਹਾਣੀਆਂ ਨਾਵਲੀ ਰੰਗਣ ਵਾਲੀਆਂ ਹਨ, ਪਰ ਭੂਆ ਤੇ ਰੱਖੜੀ ਵਰਗੀਆਂ ਕਹਾਣੀਆਂ ਆਧੁਨਿਕ ਕਹਾਣੀ ਕਲਾ ਦੀਆਂ ਨਵੀਆਂ ਮਿਸਾਲਾਂ ਹਨ। ਅੱਗੇ ਹੈ ਵਾਰਤਕ ਲੇਖਕ ਦੇ ਰੂਪ ਵਿੱਚ। ਪੰਜਾਬੀ ਵਾਰਤਕ ਦੇ ਖੇਤਰ ਵਿੱਚ ਨਾਨਕ ਸਿੰਘ ਦੀ ਸਵੈ ਜੀਵਨੀ ਮੇਰੀ ਦੁਨੀਆ ਇੱਕ ਅਦੁੱਤੀ ਰਚਨਾ ਹੈ। ਇਸ ਵਿੱਚ ਆਪ ਨੇ ਆਪਣੇ ਜੀਵਨ ਦੀਆਂ ਪ੍ਰਮੁੱਖ ਘਟਨਾਵਾਂ ਨੂੰ ਨਿਝਿਜਕ ਤੇ ਨਿਰਪੱਖ ਹੋ ਕੇ ਬਿਆਨਿਆ ਹੈ। ਰਚਨਾ ਦੀ ਬੋਲੀ ਤੇ ਸ਼ੈਲੀ ਦੇ ਗੁਣਾਂ ਕਰਕੇ ਇਹ ਪੁਸਤਕ ਦੀ ਰੌਚਕਤਾ ਨਾਲ ਭਰਪੂਰ ਹੈ। ਪੰਜਾਬੀ ਸਵੈਜੀਵਨੀ ਸਾਹਿਤ ਵਿੱਚ ਮੇਰੀ ਦੁਨੀਆ ਦਾ ਵਿਸ਼ੇਸ਼ ਸਥਾਨ ਹੈ। ਅੱਗੇ ਹੈ ਨਾਨਕ ਸਿੰਘ ਜੀ ਕਵੀ ਦੇ ਰੂਪ ਵਿੱਚ। ਨਾਨਕ ਸਿੰਘ ਨੇ ਸਾਹਿਤਕਾਰੀ ਦਾ ਆਰੰਭ ਇੱਕ ਕਵੀ ਦੇ ਰੂਪ ਵਿੱਚ ਕੀਤਾ ਸੀ। ਸਤਿਗੁਰ ਮਹਿਮਾ ਨਾਂ ਹੇਠ ਆਪਨੇ ਧਾਰਮਿਕ ਗੀਤ ਲਿਖੇ। ਨਾਨਕ ਸਿੰਘ ਦੇ ਕਹਿਣ ਅਨੁਸਾਰ ਇਹ ਪੁਸਤਕ ਬਾਕੀ ਪੁਸਤਕਾਂ ਨਾਲੋਂ ਵਧੇਰੇ ਗਿਣਤੀ ਵਿੱਚ ਛਪੀ ਤੇ ਵਿਕੀ ਹੈ। ਇਸ ਪੁਸਤਕ ਤੋਂ ਬਾਅਦ ਆਪ ਨੇ ਨਾਵਲ ਰਚਨਾ ਵੱਲ ਧਿਆਨ ਦਿੱਤਾ ਤੇ ਨਾਮਣਾ ਖੱਟਿਆ। ਠੀਕ ਹੈ, ਇਹ ਤੁਹਾਡੇ ਡਿਟੇਲ ਦੇ ਵਿੱਚ ਤੁਹਾਨੂੰ ਪੇਪਰ ਦੇ ਵਿੱਚ ਕਈ ਵਾਰੀ ਕੁਐਸਚਨ ਵਿੱਚੋਂ ਵਿੱਚੋਂ ਪੁੱਛਦੇ ਆ। ਕਹਾਣੀਕਾਰ ਦੇ ਰੂਪ ਵਿੱਚ ਮੈਂ ਤੁਹਾਨੂੰ ਸਾਰਾ ਹੀ ਕਰਵਾ ਦਿੱਤਾ। ਠੀਕ ਹੈ, ਨੈਕਸਟ ਅਸੀਂ ਕਿਸੇ ਹੋਰ ਰਾਈਟਰ ਬਾਰੇ ਕਰਾਂਗੇ। Okay, bye.